ਸਤਿ ਸ਼੍ਰੀ ਅਕਾਲ ਦੋਸਤੋ, ਕਿੱਦਾਂ ਕੀ ਹਾਲ ਚਾਲ? ਬਹੁਤ ਟਾਈਮ ਬਾਅਦ ਆਪਾਂ ਵੀਡੀਓ ਪਾਉਣ ਲੱਗੇ ਆ, ਪਰ ਹਨਾ ਕੋਈ ਕੰਮ ਧੰਦੇ ਸੀ ਤਾਂ ਕਰਕੇ ਰੁੱਝੇ ਰਹੇ ਉੱਥੇ। ਸੋ ਅੱਜ ਆਪਾਂ ਚੱਲੇ ਹਰੀਕੇ ਕ੍ਰਿਕਟ ਦਾ ਬੈਟ ਲੈਣ। ਸੋ ਆਜੋ, ਦੋ ਆਪਣਾ ਮਿੱਤਰਾਂ ਨੂੰ ਉਹਨਾਂ ਨੇ ਵੀ ਲੈਣਾ ਵਾ, ਉਹਨਾਂ ਨੂੰ ਨਾਲ ਲੈ ਕੇ ਆਪਾਂ ਚੱਲਦੇ ਹਾਂ ਹਰੀਕੇ, ਤੁਹਾਨੂੰ ਵਿਖਾਉਂਦੇ ਹਾਂ ਬੈਟ ਕੁਆਲਿਟੀ ਕਿੱਦਾਂ ਦੀ ਆ। ਸੋ ਕ੍ਰਿਕਟ ਖੇਡਦੇ ਆਪਾਂ ਰੋਜ਼ ਸ਼ਾਮੀ, ਇਸ ਲਈ ਸੋਚਿਆ ਵੀ ਬੈਟ ਵੀ ਆਪਾਂ ਲੈ ਆਈਏ। ਦੋ ਲਿਆਂਦੇ ਅੱਗੇ ਭਰਾਵਾਂ ਨੇ, ਸੋ ਆਪਾਂ ਵੀ ਲੈ ਆਈਏ। ਸੋ ਆਪਾਂ ਚੱਲਦੇ ਹਾਂ ਹਰੀਕੇ, ਤੁਹਾਨੂੰ ਵਿਖਾਉਣੇ ਬੈਟ ਕੁਆਲਿਟੀ ਕਿੱਦਾਂ ਦੀ ਆ।
ਤੇ ਪੈਸੇ ਇੱਧਰ ਹੀ ਬੜੇ ਲੱਗ ਗਏ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਸਾਲਾ ਕੀ ਹੱਸੀ ਜਾਂਦਾ ਵਾ? ਆ ਵੀਰ ਆ ਆਪਣਾ ਬਿੱਕਾ ਹੈ, ਬਲਾਸਟਰ ਆ, ਬਹੁਤ ਵਧੀਆ ਖੇਡਦਾ। ਇਸ ਕਰਕੇ ਹਨਾ ਆਪਾਂ ਨਾਲ ਵੀਰ ਨੂੰ ਲੈ ਕੇ ਚੱਲੇ, ਬਹੁਤ ਪਛਾਣ ਬੈਟ ਦੀ ਵੀਰ ਨੂੰ। ਠੀਕ ਆ, ਉਹ ਸਤਿ ਸ੍ਰੀ ਅਕਾਲ ਤੇ ਕਰਦਾ ਹੀ ਦਿੰਦੀ ਆ।
ਓ ਯਾਰ,
ਵੀ ਕਿਆ ਕੀ ਆ ਵੇ ਦੱਸ।
ਉਹ ਮੈਂ ਨਹੀਂ ਬਣਾਈ ਯਾਰ।
ਉੱਥੇ ਉੱਥੇ ਭੈ ਜੋ ਜ਼ਬਾਨ ਤੇਰੀ ਮੂੰਹ 'ਚ ਨਹੀਂ ਪੈਂਦੀ, ਇੱਥੇ ਤੂੰ ਮੈਂ ਨਾ ਦੱਸ ਸੰਗੀ ਜਾਂਦਾ ਜਿਵੇਂ ਨਵੀਂ ਨਵੀਂ ਵਿਆਹ ਕੇ ਲਿਆਂਦੀ ਹੁੰਦੀ ਹੈ।
ਚਲੋ ਭਾਈ ਚੱਲੀਏ।
ਚੱਲੀਏ, ਚਲੋ। ਸਤਿ ਸ੍ਰੀ ਅਕਾਲ ਕਾਕੇ ਵੀਰ, ਕੀ ਹਾਲ ਆ?
ਵਧੀਆ ਵੀਰ ਜੀ।
ਹੋਰ ਫਿਰ ਠੀਕ ਠਾਕ ਆ? ਸਤਿ ਸ਼੍ਰੀ ਅਕਾਲ ਬੁਲਾ ਦੋ ਵੀਰ।
ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵੀਰ ਨੂੰ ਹੈ, ਇਹਨੂੰ ਵੀਰ ਨੂੰ ਬਹੁਤ ਪਛਾਣ ਬੈਟ ਦੀ, ਲੈ ਕੇ ਚੱਲੇ ਨਾਲ ਤੁਹਾਨੂੰ। ਇੱਕ ਆ ਵੀਰ ਇਹ ਸੰਗੀ ਜਾਂਦਾ ਵੇ, ਹੱਸੀ ਜਾਂਦਾ ਕੰਮ।
ਮੇਰੇ ਕੋਲ ਨਹੀਂ ਬੋਲਿਆ
ਨਹੀਂ ਨਹੀਂ ਆ ਹੁਣ
ਕੀ ਹਾਲ ਚਾਲ ਹੈ ਜੀ? ਤੇ ਮੈਂ ਕਿਹਾ ਬੈਟ ਮੈਂ ਘੱਲਤਾ ਸੀ ਗੱਲ ਵੀਰੇ।
ਅਭੀ ਬੈਟ ਵੇਖਦੇ ਆ ਆਪਾਂ ਕਿਹੜਾ ਸੈੱਟ ਆ।
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨੀ। ਮੈਂ ਚਲੋ ਦੱਸ।
ਕਾਕੇ ਕਿੱਦਾਂ ਸੈੱਟ ਆ?
ਆ ਵਧੀਆ
ਹਾਂਜੀ,
ਹੂੰ।
ਯਸ ਜੀ।
ਓਕੇ।
ਵਧੀਆ ਨਾ, ਐਜੂ ਜੂ ਆ ਮੋਟਾ ਇਹਦਾ ਆਵੇਂ ਕਣੀ। ਬਾਕੀ ਇੱਕ ਟਾਈਮ।
ਆ ਦੂਜਾ ਮਿੰਟ ਆ। ਆ ਕਿੰਨੇ ਦੀ ਪਲੇਟ? ਸੌ ਸੌ ਨਹੀਂ ਨਹੀਂ, ਸੱਤਰ। ਇਹ ਵੀ ਚਲੋ ਆਪਾਂ ਨੂੰ ਇਹ ਹੁੰਦਾ ਵੀ ਉਧਰੋਂ ਮੰਗਾਉਣੇ ਪੈਂਦੇ ਸੀ ਮੋਗੀਓਂ, ਆਏ ਵਾਲਿਆਂ ਕੋਲ ਮੰਗਾਉਣੇ ਜੋ।
ਸੋ ਦੋਸਤੋ ਆਪਾਂ ਹੈ ਨਾ ਬੈਟ ਲੈ ਲਿਆ ਆਲਾ, ਠੀਕ ਆ, ਘੈਂਟ ਲੱਗਾ ਆਪਾਂ ਨੂੰ। ਇਹ ਵੀਰ ਆਪਾਂ ਬਲਦੇਵ ਹਰੀਕੇ ਪੱਤਨ ਤੋਂ ਹੀ ਆ, ਤੇ ਇਹ ਵੀਰ ਦਾ ਆਪਣਾ ਕੰਮ ਘਰ 'ਚ ਹੀ ਆਪਣਾ ਕੰਮ ਸਟਾਰਟ ਕੀਤਾ ਵਾ। ਆਪਣੇ ਕੋਲ ਬੈਟ ਹੁੰਦੇ ਆ, ਬਾਲ ਹੁੰਦੀ ਆ, ਤੇ ਹੋਰ ਆਪਣੇ ਕੋਲ ਸ਼ੂਜ਼ ਵੀ ਹੁੰਦੇ ਆ ਵੀਰ ਕੋਲ, ਥੋੜੇ ਦਿਨਾਂ ਤਾਈਂ ਉਹ ਵੀ ਲੈ ਆਉਣੇ ਆ ਹਨਾ।
ਟਰੋਫੀਆਂ ਵਗੈਰਾ ਵੀ, ਟਰੋਫੀਆਂ ਵਗੈਰਾ ਵੀ।
ਸਭ ਕੁਝ ਟਰੋਫੀਆਂ ਵੀ ਹੁੰਦੀਆਂ, ਤੇ ਵੀਰ ਲਾਈਵ ਵੀ ਕਰਦਾ ਕ੍ਰਿਕਟ ਟੂਰਨਾਮੈਂਟ ਦੇ ਵਿੱਚ। ਸੋ ਹਨਾ ਆਪਾਂ ਬਹੁਤ ਵਧੀਆ ਆ ਬੈਟ ਲੈ ਲਿਆ ਵਾ, ਪਰਚੇਜ਼ ਕਰ ਲਿਆ। ਤੁਸੀਂ ਵੀ ਜੇ ਹਰੀਕੇ ਪੱਤਨ ਦੇ ਲਾਗੇ ਜੇ ਕਿਤੇ ਵੀ ਆ ਤੇ ਤੁਸੀਂ ਪਰਚੇਜ਼ ਕਰ ਸਕਦੇ ਬੈਟ। ਬੈਟ ਬਹੁਤ ਵਧੀਆ ਇਹਨਾਂ ਤੋਂ, ਠੀਕ ਆ, ਤੇ ਬੰਦੇ ਬਹੁਤ ਨਾਈਸ ਆ, ਠੀਕ ਆ ਜੀ। ਹੋਰ ਤੂੰ ਕੁੰਦਾ ਨਹੀਂ ਹੁਣ, ਬੋਲਦਾ ਨਹੀਂ ਹੁਣ, ਕੀ ਆ ਲਾਚੀਆਂ ਪਈਆਂ ਮੂੰਹ 'ਚ ਹੁਣ?
ਨਹੀਂ,
ਹਾਂ ਹਾਂ
ਬਹੁਤ ਭਲਾ ਕਰਦਾ।
ਇਹ ਇਹ ਵੀ ਮੇਰੇ ਵਰਗਾ ਵਿਚਾਰਾ।
ਚਲੋ ਆਪਾਂ ਚੱਲੀਏ ਹੁਣ।
ਨੇ ਇਹ ਟਿਕਣ ਨਹੀਂ ਦਿੰਦਾ ਉੱਥੇ ਕਿਸੇ ਨੂੰ, ਇੱਥੇ ਤੇ ਗੱਲ ਨਹੀਂ ਕਰਦਾ, ਉੱਥੇ ਨਹੀਂ ਟਿਕਣ ਦਿੰਦਾ।
ਅੱਛਾ, ਟਿਕਣ ਨਹੀਂ ਦਿੰਦਾ।
ਚਲੋ ਠੀਕ ਹੈ, ਚੱਲੀਏ, ਚੰਗਾ।
ਚੰਗਾ ਜੀ ਵੀਰ ਜੀ।